ਮੈਂ ਕਹਿ ਦੇਣਾ ਸਵੇਰੇ ਮੈਂ ਭਗਵਤ ਮਾਨ ਦੀ ਕੁਰਸੀ ਤੇ ਬੈਠਣਾ ਮੈਨੂੰ ਬਹਨ ਦੇ ਦੇਣਗੇ ਇੱਕ ਡੈਮੋਕ੍ਰੈਟਿਕ ਸਿਸਟਮ ਹੈ ਉਹ ਚੋਰੀ ਹੋਈ ਸਰਕਾਰ ਹੈ 27 ਤੱਕ ਰਹੂਗੀ ਉਸ ਤੋਂ ਬਾਅਦ ਲੋਕ ਫਿਰ ਚੁਣਣਗੇ ਇਹ ਵੀ ਸਿਸਟਮ ਜਿਹੜਾ ਚੋਣ ਨਿਸ਼ਾਨ ਦਾ ਤੇ ਸ਼੍ਰੋਮਣੀ ਕਮੇਟੀ ਦਾ ਤੇ ਅਕਾਲੀ ਦਲ ਦੇ ਦਫ਼ਤਰ ਦਾ ਇਹ ਵੀ ਇਹ ਸਿਸਟਮ ਹੈ ਸ਼੍ਰੋਮਣੀ ਕਮੇਟੀ ਹੈ ਅੱਜ ਸਾਡੇ ਕੋਲੇ ਆ ਪੂਰੀ ਮжоਰਿਟੀ ਦੇ ਨਾਲ ਕੱਲ ਨੂੰ ਬੋਟਾਂ ਪੈਣਗੀਆਂ ਜਦੋਂ ਵੀ ਪੈਣਗੀਆਂ ਉਦੋਂ ਕੋਈ ਜਿੱਤੇ ਜਿਹੜਾ ਵਰਜੀ ਅਸੀਂ ਵੀ ਦੁਬਾਰਾ ਜਿੱਤ ਸਕਦੇ ਹਾਂ ਕੋਈ ਹੋਰ ਵੀ ਜਿੱਤ ਸਕਦਾ ਹੈ ਉਹਦੇ ਆਪੇ ਜਿਹੜਾ ਇਹ ਹੈਗਾ ਦਫ਼ਤਰ ਦਾ ਤੇ ਇਹ ਹੈਗਾ ਸਿਸਟਮ ਸੰਵਿਧਾਨ ਦਾ ਸੁਵਿਧਾਨਾ ਦੇ ਮਤਾਬਕ ਜੇ ਕੋਈ ਪਾਰਟੀ ਦੋ ਫਾੜ ਹੋ ਜੇ ਨਾ ਜਲਦੀ-ਜਲਦੀ ਉਹਦੇ ਉੱਤੇ ਵਿਚਾਰ ਕਰ ਸਕਦਾ ਚੋਣ ਕਮਿਸ਼ਨ ਬਰਜ ਜਿਵੇਂ ਸ਼ਿਵ ਸੈਨਾ ਹੋਈ ਸੀ ਮਹਾਰਾਸ਼ਟਰ ਦੇ ਵਿੱਚ ਉਹਦੇ ਨਾਲ ਐਮਪੀ ਵੀ ਜਾਦੇ ਚਲੇ ਗਏ ਸੀ ਐਮਐਲਏ ਵੀ ਜਾਦੇ ਚਲੇ ਗਏ ਸੀ ਡੈਲੀਗੇਟ ਵੀ ਜਾਦੇ ਚਲੇ ਗਏ ਸੀ ਉਹ ਜਲਦੀ-ਜਲਦੀ ਪਾਰਟੀ ਦੋ ਫਾੜ ਹੋਈ ਸੀ ਅਸੀਂ ਤਾਂ ਜਲਦੀ-ਜਲਦੀ ਸਾਡੀ ਪਾਰਟੀ ਤਾਂ ਦੋ ਫਾੜ ਹੋਈ ਹੀ ਨਹੀਂ ਸਾਡੇ ਤਾਂ ਇਕੱਠੇ ਡੈਲੀਗੇਟ ਤੇ ਉਹਨਾਂ ਨੇ ਆਪ ਦੇ ਡੈਲੀਗੇਟ ਭਰਤੀ ਕੀਤੇ ਉਹਨਾਂ ਦੀ ਅੱਡ ਭਰਤੀ ਹੈ ਸਾਡੀ 10 ਰੁਪਏ ਪ੍ਰਤੀ ਪਰਚੀ ਹੈ ਉਹਨਾਂ ਦੀ ਮੁਕਤਾਲੀ ਹੈ ਉਹ ਤਾਂ ਸਾਰਾ ਕੰਮ ਹੀ ਵੱਖਰਾ ਹੈ ਸਾਰਾ ਚੀਜ਼ ਹੀ ਵੱਖਰੀ ਹੈ ਸੋ ਸਾਡਾ ਨਾ ਚੋਣਸ਼ਾਮ ਦਾ ਕੋਈ ਸਾਥ ਕੋ ਹੋ ਸਕਦਾ ਉਹ ਗਲਤ ਕਹਿੰਦੇ ਨੇ ਜੇ ਕਿਸੇ ਨੂੰ ਕਹਿੰਦੇ ਆ ਨਾ ਸਾਡਾ ਕੋਈ ਦਫਤਰ ਕੋ ਸਕਦਾ ਨਹੀਂ ਫਰਕ ਕਰ ਕੋਈ ਤੇ ਜਿੱਤੀ ਤੇ ਨਹੀਂ ਹੈਗੇ ਆਕਾਲੀ ਦਲ 21 ਹੈ 21 ਰਹੂਗਾ ਕਦੇ ਵੀ ਆਕਾਲੀ ਦਲ ਦੋ ਪੰਜਾਬ ਚ ਨਾਕਾਮਜੋ ਹੋਇਆ ਜਿਦਾ ਇੰਨਾ ਪਿਛਲੀ ਹਿਸਟਰੀ ਪੜ ਲਓ ਸਾਰੇ ਆਕਾਲੀ ਦਲ ਤਾਂ ਹਮੇਸ਼ਾ ਹੀ ਸੀਸਾਤ ਰਹੇ ਆ ਪੰਜਾਬ ਦੇ ਵਿੱਚ ਕਦੇ ਵੀ ਨਹੀਂ ਘਟੇ ਛੋਟੇ ਛੋਟੇ ਆਕਾਲੀ ਦਲ ਤਾਂ ਪਹਿਲਾਂ ਵੀ ਕਈ ਰਹੇ ਆ ਮਾਨ ਸਾਹਿਬ ਦਾ 99 ਤੋਂ ਲੈ ਕੇ ਚੱਲੀ ਜਾਂਦਾ ਹੈ ਹੋਰਾਂ ਦੇ ਵੀ ਆਪਣੇ ਰਵੀਂਦਰ ਜੀ ਦਾ ਵੀ ਚੱਲੀ ਜਾਂਦਾ ਆ ਬਾਬੇ ਰੋਡੇ ਵਾਲਾ ਦਾ ਵੀ ਚੱਲੀ ਜਾਂਦਾ ਹੈ ਉਹ ਅਫਰਤਪਾਲ ਨੇ ਬਣਾ ਲਿਆ ਕਾਲੀ ਦਲ ਦਾ ਇਹ ਕਿੰਨੇ ਬਣੇ ਹੋਰ ਵੀ ਹੈਗੇ ਬਣੇ ਬੇ ਇਹ ਬਣਦੇ ਰਹਿੰਦੇ ਨੇ ਰਾਤ ਨਾਲ ਸਰਕਾਰਾਂ ਬਣਾਉਂਦੀਆਂ ਰਹਿੰਦੀਆਂ ਨੇ ਵੱਖਰੇ ਫੁੱਟਪਾਥ ਦੀ ਬਾਰੇ ਨਹੀਂ ਠੋਡੇ ਵੀ ਲੱਗ ਪਏ ਨੇ ਧਾਮ ਬੰਦੀ ਉਹਨੇ ਕੰਡਾ ਸ਼ੁਰੂ ਕਰ ਦਿੱਤੀ ਆ ਤਾਂ ਤੁਸਾਂ ਵੀ ਅਸਾਸਨ ਠੋਡੇ ਨਹੀਂ ਪਹਿਲਾ ਵਾਲੇ ਵੀ ਸਾਡੇ ਚੋਂ ਗਏ ਸੀ ਜਿੰਨੇ ਹੁਣ ਤਾਂ ਹੀ ਬਣਿਆ ਉਹ ਸਾਡੇ ਚੋਂ ਹੀ ਗਏ ਆ ਜੇ ਕਾਂਗਰਸ ਸਾਡ ਬਣੂ ਤਾਂ ਕਾਂਗਰਸ ਚ ਜਾਓ ਜੇ ਕਾਲੀ ਦਲ ਬਣੂ ਤਾਂ ਸਾਡੇ ਚੋਂ ਰਸੱਸ ਕੇ ਜਾਂਦੇ ਹੁੰਦੇ ਇੱਕ ਸਿੰਨਕ ਸੇ ਕਾਰਨ ਕਰਕੇ ਕੋਈ ਵੇਖੋ ਨਾਮ ਬੰਦੀ ਕਰਨਾ ਪਰ ਐਸ ਵੇਲੇ ਜਿੰਨੇ ਵਰਕਰ ਆ ਜਿੰਦਾ ਸਿਸਟਮ ਆ ਸਾਰਾ ਉਹ ਕਾਲੀ ਦਲ ਦੇ ਨਾਲ ਹੀ ਆ ਮੈਨੂੰ ਨਹੀਂ ਲੱਗਦਾ ਕਿਸੇ ਦੇ ਹੋਰ ਇੱਥੇ ਪੈਰ ਲੱਗਣਗੇ ਨਹੀਂ ਮੈਨੂੰ ਨਹੀਂ ਲੱਗਦਾ ਮਾਫੀ ਦੀ ਗੱਲ ਆ ਬਾਲ ਸਾਹਿਬ ਦੀ ਬਾਲ ਸਾਹਿਬ ਨੇ ਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਈ ਭਾਵੇਂ ਉਹਨਾਂ ਨੇ ਕੋਈ ਗਰਾਹ ਕੀਤੇ ਵੀ ਨਹੀਂ ਸੀ ਉਹਨਾਂ ਦੀ ਵੀ ਮੰਗ ਲਈ ਤਾਂ ਵਿਚਾਕੀ ਉਹਨਾਂ ਨੇ ਉਦੋਂ ਵੀ ਸਾਰੀ ਪਾਰਟੀ ਦੀ ਰਹਿ ਸੀ ਜੀ ਇੱਕ ਅਪੀਲ ਤੁਸੀਂ ਹੋਰ ਕਰਦੇ ਵੀ ਕੋਈ ਹਰਜ ਨਹੀਂ ਹੈਗਾ ਆਪਾਂ ਅਪੀਲ ਕਰ ਦਈਏ ਤਾਂ ਕਿ ਲੋਕਾਂ 'ਚ ਆਪਣੀ ਗੱਲ ਨਾ ਜਾਵੇ ਵੀ ਆਪਾਂ ਪਹਿਲ ਨਹੀਂ ਕਰਦੇ ਪਹਿਲ ਆਪਣਾ ਕਰਨ ਦਾ ਹੱਕ ਹੈ ਆਪਾਂ ਵੱਡੀ ਪਾਰਟੀ ਹੈ ਵੱਡੀ ਪਾਰਟੀ ਦਾ ਰਾਈਟ ਹੁੰਦਾ ਵੱਡੇ ਭਰਾ ਦਾ ਰਾਈਟ ਹੁੰਦਾ ਛੋਟੇ ਨੂੰ ਕਹਦੇ ਵੀ ਆ ਜਾ ਜੇ ਕੋਈ ਗੱਲ ਹੋ ਗਈ ਰਸ ਰਸ ਗਿਆ ਤਾਂ ਆ ਜਾਓ ਤੁਸੀਂ ਆਪਾਂ ਇਸ ਕਰਕੇ ਪ੍ਰਧਾਨ ਜੀ ਨੂੰ ਉਸ ਤੇ ਕਰਤੀ ਅਪੀਲ ਕਰਦੀ ਬੇਨਤੀ ਕੀਤੀ ਸੀ ਉਹਨੇ ਤੇ ਨਾਲ ਮਾਫੀ ਵੀ ਮੰਗ ਲਈ ਦੁਬਾਰਾ ਹੱਥ ਜੋੜ ਚਲੋ ਯਾਰ ਜੇ ਕੋਈ ਮੈਥੋ ਗਲਤੀ ਹੋ ਗਈ ਤੁਸੀਂ ਆ ਜਾਓ ਤੇ ਮੇਰੀ ਸਮਝ ਤਾਂ ਆਪਣੇ ਪਿੰਡਾਂ 'ਚ ਵੀ ਵੇਖੋ ਝਗੜੇ ਪੈ ਜਾਂਦੇ ਆ ਗਵੰਡੀਆਂ ਦੇ ਪੈ ਜਾਂਦੇ ਆ ਭਰਾਵਾਂ ਦੇ ਪੈ ਜਾਂਦੇ ਆ ਸ਼ਰੀਕੇ ਜੀ ਪੈ ਜਾਂਦੇ ਆ ਜਦੋਂ ਇੱਕ ਤੇ ਲਾ ਕੇ ਮਾਫੀ ਮੰਗ ਲੈਂਦੀ ਆ ਫਿਰ ਦੂਜਿਆਂ ਦੇ ਛੱਟੋ ਛਾਰ ਹੁਣ ਮੁੱਕ ਗਿਆ ਕੰਮ ਹੁਣ ਮਾਫੀ ਮੰਗੇਗੀ ਦੁਗਾ ਕੋਈ ਲੜਾਈ ਨਹੀਂ ਸੋ ਅਸੀਂ ਉਹਨਾਂ ਨੇ ਹੁਣ ਵੀ ਅਪੀਲ ਕਰਦੇ ਆ ਕਿ ਆਜੋ ਇੱਥੇ ਇਕੱਠੇ ਹੋ ਕੋਈ ਸਾਰਾ ਕੋਈ ਫਾਇਦਾ ਜਿਹੜੀ ਇਹ ਲੜਾਈ ਹੈ ਇਹਦੇ ਨਾਲ ਥੋੜਾ ਤਾਂ ਵਟਿਆ ਨਹੀਂ ਜਾਣਾ ਡੱਕਾ ਹੀ ਕੱਖ ਵੀ ਨਹੀਂ ਵਟਿਆ ਜਾਣਾ ਤੁਸੀਂ ਅਕਾਲੀ ਦਲ ਦਾ ਨੁਕਸਾਨ ਥੋੜਾ ਬਹੁਤਾ ਕਰ ਸਕਦੇ ਆ ਜਿਵੇਂ ਟੌੜਾ ਸਾਬਾ ਡੋਗੇ ਸੀ ਸਾਥੋ 2002 ਚ ਉਦੋਂ ਸਾਡਾ ਨੁਕਸਾਨ ਹੋ ਗਿਆ 12 13 ਸੀਟਾਂ ਉਹਨਾਂ ਕਰਕੇ ਸੀ ਹਰ ਗਏ 8 ਸੀਟਾਂ ਤੇ ਸਾਡੀ ਸਰਕਾਰ ਰਹਿ ਗਈ ਸੀ ਬੰਡਵਜਿ। ਸੋ ਉਹ ਸਾਡਾ ਥੋੜਾ ਬਹੁਤਾ ਹੋ ਸਕਦਾ ਉਹਦੇ ਨਹੀਂ ਸੀ ਐਕਟਿਵ ਰਹਾ ਗਿਆ ਉਹਦਾ ਸੋਚਾਂਗੇ ਸਾਰਾ ਕੁਝ ਪਰ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ ਜੇ ਤਾਂ ਉਹ ਦੂਜੀਆਂ ਪਾਰਟੀਆਂ ਨੂੰ ਟਕੜਾ ਕਰਨਾ ਚਾਹੁੰਦੇ ਆ ਕਾਂਗਰਸ ਵਗੈਰਾ ਜਿਹਨੇ ਬਹੁਤ ਨੁਕਸਾਨ ਕੀਤਾ ਹੁਣ ਤੇ ਪੰਜਾਬ ਦਾ ਉਹਨੂੰ ਟਕੜਾ ਕਰਨਾ ਚਾਹੁੰਦੇ ਫਿਰ ਤਾਂ ਉਹਨਾਂ ਨੂੰ ਮੁਬਾਰਕ ਉਹਨਾਂ ਦਾ ਅਕਾਲੀ ਦਲ ਜੇ ਉਹ ਪੰਜਾਬ ਦਾ ਭਲਾ ਚਾਹ ਆਪੇ ਹੋ ਜੂਗੀ ਆਪੇ ਹੋ ਜੂਗੀ ਲੋੜ ਹੀ ਨਹੀਂ ਕਹਿਣ ਪਤਾ ਹੀ ਹੁੰਦਾ ਆਪੇ ਹੋ ਜਾਂਦੀਆਂ ਹੁੰਦੀਆਂ ਜੇ ਹੁਣ ਵੋਟਾਂ ਅਸੀਂ ਵੰਡ ਲਾਂਗੇ ਤੇ ਫਿਰ ਵੱਧ ਕਿਹਦੀ ਹੋਊਗੀ ਤੁਸੀਂ ਵੀ ਸਿਆਣੇ ਆ ਪੱਤਰਕਾਰ ਤੁਸੀਂ ਦੱਸ ਦਿਓ ਕਿਹਦੀ ਵੱਧ ਹੋਊਗੀ ਕਿ ਜਿੱਧਰ ਗਿਆ ਗਿਆ ਤੀਜੀ ਧਰ ਕਿਹੜੀ ਜਿਹੜੀ ਵੀ ਉਧਰ ਰਾਜ ਕਰਦੀ ਨਹੀਂ ਉਹ ਕਹਿੰਦਾ ਇਹ ਤਾਂ ਇੱਕ ਵਾਰ ਹੀ ਆਏ ਸੀ ਇੱਕ ਵਾਰੀ ਬਸ ਇਹ ਨਹੀਂ ਆਉਣਗੇ ਜਦੋਂ 99 ਚ 12 ਆ ਗਈ ਬੜੀ ਚੜ੍ਹਾਈ ਸੀ ਨਾ ਮੁੜ ਕੇ ਨਹੀਂ ਆਇਆ ਇਹ ਇਹੀ ਹਾਲ ਹੈ ਮੇਰਾ ਇਹ ਨਹੀਂ ਆਉਂਦੇ ਕੋਈ ਕੋਈ ਬਖਰੇਵਾ ਨਹੀਂ ਐਵੇਂ ਆਕੜ ਦੀ ਗੱਲ ਹੈ ਹਾਉਮੇ ਕੋਈ ਮਸਲਾ ਹੀ ਨਹੀਂ ਹੈਗਾ ਕੋਈ ਜਦੋਂ ਕਹਿੰਦੇ ਜੇ ਕੋਈ ਮਸਲਾ ਤਾਂ ਆ ਜਾਓ ਉਸੇ ਹੱਲ ਕਰਨ ਨੂੰ ਤਿਆਰ ਆ ਕੋਈ ਗੱਲ ਦੱਸੋ ਅਸੀਂ ਮੰਨ ਲਾਂਗੇ ਤੁਹਾਨੂੰ ਕੋਈ ਜਿਹੜੀ ਥੋੜੀ ਜਾਇਜ਼ ਗੱਲ ਆ ਬੰਨਾਂਗੇ ਤੁਹਾਨੂੰ ਇੱਜ਼ਤਬਾ ਵੀ ਪੂਰਾ ਦੇਵਾਂਗੇ ਸਤਕਾਰ ਵੀ ਪੂਰਾ ਦੇਵਾਂਗੇ ਸਭ ਦੱਸੋ ਤਾਂ ਸਹੀ ਆ ਕਿ ਵੀ ਰੌਲਾ ਕੀ ਹੈ ਜੇ ਹੁਣ ਇੱਕੋ ਹੀ ਰੱਟ ਲਾਈ ਜਾਣਗੇ ਵੀ ਪ੍ਰਧਾਨ ਅਸਤੀਫਾ ਦੇਵੇ ਪ੍ਰਧਾਨ ਦੋ ਵਾਰੀ ਤਾਂ ਦੇ ਹਟਾ ਔਰ ਕਿਨੇ ਕਿਤੇ ਕੋਈ ਕਹਿੰਦਾ ਸਾਡੇ ਕਿਤੇ ਵੀ ਗਏ ਨੇ ਉਹ ਕਾਲੀਦਨ ਵੀ ਕਹਿੰਦਾ ਇੱਕ ਤਾਂ ਪਾਲਸ ਸੀ ਨੇ ਬਿਆਨ ਵੀ ਪਿਛਲੇ ਸਮੇਂ ਚ ਆਇਆ ਹੈ ਕਿ ਪੰਜਾਬ ਨੂੰ ਕਾਲੀਦਨ ਨੂੰ ਜੋੜਾ ਰੱਖਣਾ ਬਹੁਤ ਜ਼ਰੂਰੀ ਹੈ ਪੰਜਾਬ ਨੂੰ ਇਹ ਇਹ ਠੀਕ ਹੈ ਗੱਲ ਬਿਲਕੁਲ ਜਿਹੜੀ ਪੰਜਾਬ ਦੀ ਬਨਈ ਪਾਰਟੀ ਕਾਲੀਦਾ ਦਾ ਇਸ ਪਾਰਟੀ ਦਾ ਬਹੁਤ ਵੱਡਾ ਕਰਾਨੀ ਕੁਰਬਾਨੀਆਂ ਭਰ ਇਤਿਹਾਸ ਹੈ ਬੈਸੇ ਤਾਂ ਪੰਜਾਬ ਦੇ ਲੋਕਾਂ ਦਾ ਇਤਿਹਾਸ ਕੁਰਬਾਨੀਆਂ ਭਰਿਆ ਜਿੰਨੀਆਂ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ ਐਨੀਆਂ ਦੇਸ਼ ਦੇ ਕਿਸੇ ਹੋਰ ਬੰਦੇ ਨੇ ਨਹੀਂ ਦਿੱਤੀਆਂ ਚਾਹੇ ਮੁਗਲਾ ਵੇਲੇ ਲੈ ਲਓ ਚਾਹੇ ਅੰਗਰੇਜ਼ਾਂ ਵਾਲੇ ਲੈ ਲਓ ਚਾਹੇ ਦੇਸ਼ ਨੂੰ ਯਾਦ ਕਰਾਉਣ ਵੇਲੇ ਲੈ ਲਓ ਜੇ ਨੁਕਸਾਨ ਵੀ ਹੋਇਆ ਤਾਂ ਪੰਜਾਬ ਦਾ ਹੋਇਆ ਕਈ ਲੱਖ ਬੰਦਾ ਆਪਣਾ ਪਟਵਾਰੇ ਚ ਮਾਰਿਆ ਗਿਆ ਸੀ ਕੋਰੋਨਾ ਅਰਬਾਂ ਦੀ ਜਾਇਦਾਦ ਆਪਣੀ ਉੱਧਰ ਰਹਿ ਗਈ ਸਾਰੇ ਇਹ ਨੁਕਸਾਨ ਪੰਜਾਬੀਆਂ ਦਾ ਹੋਇਆ ਹਮੇਸ਼ਾ ਹੀ ਸੋ ਪੰਜਾਬੀ ਨੂੰ ਪੰਜਾਬ ਨੂੰ ਤਕੜਾ ਰੱਖਣਾ ਆਪਣਾ ਸਾਰਿਆਂ ਦੀ ਡਿਊਟੀ ਆ ਆਪਾਂ ਨੂੰ ਪੰਜਾਬ ਜੇ ਜਉਦਾ ਰਹੋ ਆਪਾਂ ਬਾਰਡਰ ਸਟੇਟ ਐ ਫਿਰ ਸਾਰਾ ਮੁਲਕ ਕੀ ਵਧੀਆ ਹੈਗਾ ਆਰਾਮ ਦੀ ਰੋਟੀ ਖਾਂਦਾ ਅੱਜ ਵੀ ਤੁਸੀਂ ਲੈ ਲਓ ਜੇ ਚੀਨ ਦੇ ਬਾਰਡਰ ਤੇ ਗੋਲੀ ਚੱਲਦੀ ਐ ਜਾਂ ਪਾਕਿਸਤਾਨ ਵਾਲੇ ਦੇ ਜੰਮੂ ਕਸ਼ਮੀਰ 'ਚ ਕੋਈ ਰੌਲਾ ਪੈਂਦਾ ਜੇ ਚਾਰ ਬੰਦੇ ਮਰਦੇ ਤਾਂ ਦੋ ਆਪਣੇ ਪੰਜਾਬ ਦੇ ਉੱਤੇ ਇਸ ਕਰਕੇ ਆਪਣੀਆਂ ਪੰਜਾਬ ਦੇ ਲੋਕਾਂ ਦੀਆਂ ਬਹੁਤ ਜ਼ਿਆਦਾ ਕਰਵਾਉਂਦੀ ਨੇ ਸੂਰਤ ਜੀ ਸਾਹਿਬ ਜੀ ਗਏ ਹੈ ਜਮੀ ਬਾਈ ਜੀ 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 ਕੀਆ ਜਾ ਰਿਹਾ ਕਿ ਅਕਾਲੀ ਨੂੰ ਤਾਂ ਬਣਾ ਕੇ ਕੱਢ ਕੇ ਪਾਜੋ ਬਿਲਕੁਲ ਅਕਾਲੀ ਦਲ ਚ ਤਾਂ ਉਹ ਹੈ ਹੀ ਨਹੀਂ ਸੀਗਾ ਅਕਾਲੀ ਦਲ ਦਾ ਝਟਕਾ ਤਾਂ ਲੱਗੇ ਨਾ ਜਿ ਆਪਣੇ ਚ ਹੋਵੇ ਉਹ ਤਾਂ ਪਹਿਲਾਂ ਹੀ ਕਈ ਪਾਰਟੀਆਂ ਬਦਲ ਚੁੱਕਿਆ ਖਾਲਸਾ ਤਾਂ ਇਹ ਤੋਂ ਪਹਿਲਾਂ ਕਈ ਪਾਰਟੀਆਂ ਬਦਲ ਚੁੱਕਿਆ ਕਿੰਨੀ ਪਾਰਟੀਆਂ ਮੈਨੂੰ ਲੱਗਦਾ ਵੀ ਉਹ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਕਿਹੜੀ ਕਿਹੜੀ ਚੋਣ ਜਾਂਦਾ ਕਦੋਂ ਆ ਜਾਂਦਾ ਜਦੋਂ ਉਹ ਜਾਂਦਾ ਉਹ ਅਕਾਲੀ ਦਲ ਚ ਵੀ ਐਮਪੀ ਬਣਿਆ ਉਹ ਆਪ ਚ ਵੀ ਐਮਪੀ ਬਣਿਆ ਉਹ ਪਹਿਲਾਂ ਕੁਝ ਹੋਰ ਹੁੰਦਾ ਸੀਗਾ ਮੇਰਾ ਮੋਂਤਾ ਬੀਜੇਪੀ ਤੋਂ ਗਿਆ ਫਿਰ ਹੁਣ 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 ਬੀਜੇਪੀ ਤੋਂ ਗਿਆ ਤਾਜਾ ਬੀਜੇਪੀ ਤੋਂ ਗਿਆ ਮੇਰਾ ਮਤਲਬ ਗਿੰਟੀ ਨਹੀਂ ਪੰਜ ਛੀ ਪਾਰਟੀਆਂ ਦਾ ਤਾਂ ਆਪਾਂ ਨੂੰ ਪਤਾ ਹੀ ਬਦਲ ਹਟਿਆ ਤੇ ਜਿਹੜੇ ਬੰਦੇ ਦਾ ਇਹ ਕਰਦਾਰ ਆ ਵੀ ਰੋਜ਼ ਪਾਰਟੀਆਂ ਬਦਲਦਾ ਉਹ ਉਹਨਾਂ ਨੂੰ ਇਹ ਜਿਹੇ ਬੰਦੇ ਸੋਹੰਡੇ ਹੋਣ ਸਕਦੇ ਜੇ ਇਹ ਜਿਹੇ ਬੰਦੇ ਲੈ ਕੇ ਚੱਲਣਗੇ ਫਿਰ ਤਾਂ ਚਿੱਲੇ ਹੀ ਪਿਆ ਕਰੀਂਗੀ ਟਿੱਪਿੰਗਾਂ ਗੱਲ ਹੋ ਜਾਂਦੀ ਹੈ ਕਿ ਬੀਜੇਪੀ ਦੇ ਨਾਮ ਤੇ ਹੱਕਾ ਹੋ ਗਿਆ ਕੋਈ ਹੈ ਉਹ ਨਹੀਂ ਤਾਂ ਬੀਕੋਸ ਸਮਝੌਤਾ ਤਾਂ ਦੋਨੇ ਪਾਰਟੀਆਂ ਨੇ ਕਰਦਾ ਇੰਦਰੋਂ ਸਾਡੇ ਪਾਰਟੀ ਪ੍ਰਧਾਨ ਨੇ ਸਰਦਾਰ ਸੁਖਵੀਰ ਸਿੰਘ ਬਾਦ ਉਹਨਾਂ ਨੂੰ ਪਤਾ ਵੀ ਹੋਣਾ ਹੈ ਨਹੀਂ ਹੋਣਾ ਉਹਨਾਂ ਨੇ ਕਰਨਾ ਹੈ ਜਦੋਂ ਕੋਈ ਗੱਲ ਚੱਲਦੀ ਹੋ ਤਾਂ ਉਹਨਾਂ ਨੂੰ ਪਤਾ ਹੋ ਮੈਨੂੰ ਨਹੀਂ ਪਤਾ ਵੀ ਚੱਲਦੀ ਹੈ ਕਿ ਨਹੀਂ ਚੱਲਦੀ ਸਾਡੇ ਚੋਂ ਕਿਸੇ ਨੂੰ ਨਹੀਂ ਪਤਾ ਹੁੰਦਾ ਨਹੀਂ ਸੁਣ ਲੋ ਨਾ ਗੱਲ ਦੀ ਮੈਂ ਉਹੀ ਗੱਲ ਤੇ ਆਉਂਦਾ ਸੀ ਕਿ ਕਾਲੀ ਕਿਉਂ ਕਰਦੇ ਉਹ ਉਹਨਾਂ ਦੇ ਘਰ ਉਧਰ ਦੋ ਬੰਦੇ ਨੇ ਮੋਦੀ ਸਾਹਿਬ ਤੇ ਸ਼ਾਹ ਜੀ ਉਹ ਦੋ ਬੰਦਿਆਂ ਦੀ ਗੱਲ ਚੱਲਣੀ ਹੈ ਉਹ ਤੀਜੇ ਦੀ ਉੱਥੇ ਵੀ ਕਿਸੇ ਦੀ ਨਹੀਂ ਚੱਲਣੀ ਜੇ ਤਿੰਨ ਬੰਦਿਆਂ ਦੀ ਗੱਲ ਮਿਲ ਗਈ ਸਾਡੇ ਜਿਹੜੇ ਕੋਈ ਨਿੱਕੀਆਂ ਮੋਟੀਆਂ ਗੱਲਾਂ 'ਚ ਵੱੱਤ ਭੇਦਦੇ ਉਹ ਡਿੱਬੜ ਗਏ ਤੇ ਬੈਠ ਕੇ ਹੋ ਗਈ ਕੋਈ ਵੀ ਚੀਜ਼ ਅਸੰਭਵ ਨਹੀਂ ਹੈ ਅਸੀਂ ਪਹਿਲਾਂ ਵੀ ਬਹੁਤ ਕੱਠਿਆ ਨੇ ਰਾਜ ਕੀਤਾ 67 'ਚ ਅਸੀਂ ਕੱਠਿਆ ਨੇ ਰਾਜ ਕੀਤਾ 77 'ਚ ਅਸੀਂ ਕੱਠਿਆ ਨੇ ਰਾਜ ਕੀਤਾ 97 'ਚ ਕੀਤਾ 7 'ਚ ਕੀਤਾ 12 'ਚ ਕੀਤਾ ਵਧੀਆ ਰਾਜ ਚ ਬਿਆ ਲੋਕਾਂ ਨੂੰ ਜਿੰਨੇ ਸੁੱਖ ਦੇ ਸਾਧਨ ਮਿਲੇ ਉਹ ਬੀਜੇਪੀ ਕਾਲੀਦਾਸ ਦੀ ਗਵਰਨਮੈਂਟ ਮਿਲੀ ਹੁੰਦੀ ਆ ਫਿਰ ਮੇਰੀ ਇੱਕ ਆਪਣੀ ਸੋਚ ਹੈ ਪਾਰਟੀ ਦਾ ਸਾਰਿਆਂ ਪਤਾ ਹੀ ਆ ਸਰ ਸੈਂਟਰ ਬਿਨਾ ਹੁਣ ਜਿਹੜੀਆਂ ਸਥਿਤੀਆਂ ਪੈਦਾ ਹੋ ਗਈਆਂ ਸੈਂਟਰ ਬਿਨਾ ਕੋਈ ਸੂਬੇ ਦੀ ਸਰਕਾਰਾਂ ਨੂੰ ਚੱਲਣਾ ਬਹੁਤ ਔਖਾ ਹੈ ਕਿਉਂਕਿ ਸਾਰੀਆਂ ਪਾਵਰਾਂ ਹੀ ਸੈਂਟਰ ਹੌਲੀ-ਹੌਲੀ ਆਪਣੇ ਕੋਲ ਲੈ ਗਈ ਚਾਹੇ ਕਿਸੇ ਦਾ ਚਾਹੇ ਪਹਿਲਾਂ ਕਾਂਗਰਸ ਵਾਲੇ ਲੈ ਗਏ ਬਹੁਤੀਆਂ ਪਾਵਰਾਂ ਕੱਢ ਕੇ ਸਾਰੀਆਂ ਹੁਣ ਅੱਜ ਹੈਲਥ ਡਿਪਾਰਟਮੈਂਟ ਹੈ এডੂਕੇਸ਼ਨ ਹੈ ਰੂਰਲ ਡਿਵੈਲਪਮੈਂਟ ਹੈ ਸ਼ਹਿਰ ਵਾਲਾ ਅਰਬਨ ਡਿਵੈਲਪਮੈਂਟ ਹੈ ਸਾਰੀਆਂ ਪਾਵਰਾਂ ਦਾ ਪੈਸੇ ਉੱਥੋਂ ਆਉਂਦੇ ਨੇ ਵਿੱਚ ਹੀ ਸੇ ਰੱਖੀ ਬੈਠੇ ਨੇ ਇੰਨੇ ਫੰਡ ਪਾਓ ਇੰਨਾ ਥੋੜੂ ਇੰਨੇ ਪਾਓ ਇੰਨਾ ਥੋੜੂ ਉਹ ਸਾਰੀਆਂ ਹੀ ਪਾਵਰਾਂ ਜਿਆਦਾ ਉਹਨਾਂ ਕੋਲੇ ਆ ਉਹਨਾਂ ਇੱਕ ਇਸ ਡੇਟਾ ਨੂੰ ਕੱਲੀਆਂ ਨੂੰ ਚੱਲਣ ਜਾਊਗਾ ਸੈਕਟਰ ਦੀ ਗਮ ਪਾਰਟੀ ਕਦੇ ਛੱਡਿਆ ਹੀ ਨਹੀਂ ਹੈਗਾ ਸੋ ਹਾਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਬਰਾਕੇਤਾ ਜਿਹ ਹੈਗਾ ਫਾਇਦਾ ਸਾਡੇ ਕੋਲ ਉਹਨਾਂ ਦਾ ਜਿਆਦਾ ਮਤਭੇਦ ਵੀ ਹੈ ਨਹੀਂ ਇਹੋ ਜਿਹੇ ਨਿੱਕੇ ਮੋਟੇ ਮਤਭੇਦ ਆ ਉਹ ਠੀਕ ਹੋ ਜਾਣਗੇ ਗ ਗੱਲ ਤੁਸੀਂ ਬੀਜੇਪੀ ਉੱਤੋਂ ਸਾਰੇ ਬੋਲਦੇ ਆ ਨਾ ਨਹੀਂ ਕਰਦਾ ਅਸੀਂ ਕਹਿੰਦੇ ਤੁਸੀਂ ਇਕੱਲੇ ਬੀਜੇਪੀ ਦੇ ਲੀਡਰ ਨੂੰ ਜਿਹੜੇ ਨੂੰ ਮਰਜ਼ੀ ਟੈਲੀਫੋਨ ਕਰਦੇ ਤੁਸੀਂ ਜਿਹਨੂੰ ਮਰਜ਼ੀ ਉਹ ਕਹਿਣਗੇ ਹੋਣਾ ਚਾਹੀਦਾ ਜਰ ਫਾਇਦਾ ਫਿਰ ਅਸੀਂ ਜਿੱਤ ਜਾਣਗੇ ਜੋ ਹੋ ਇਕੱਲੇ ਨਹੀਂ ਸੀ ਜੇ ਉਹ ਵੀ ਕਹਿ ਇਵੇਂ ਸਾਡੇ ਲੀਡਰ ਨੂੰ ਜਿਹੜੇ ਨੂੰ ਮਰਜ਼ੀ ਕਰ ਲੋ ਜਿੰਨੇ ਬੈਠੇ ਆ ਸਾਹਮਣੇ ਤਾਂ ਨਹੀਂ ਬੋਲਣਗੇ ਇਕੱਲੇ ਇਕੱਲੇ ਨੂੰ ਕਰ ਲਓ ਜਿਹਨੂੰ ਮਰਜ਼ੀ ਇਹ ਵੀ ਕਹਿਣਗੇ ਹੋ ਜੇ ਜਿੱਤ ਬੰਤ ਹੁਣ ਚ ਫਾਇਦਾ ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਲੋਕ ਚਾਹੁੰਦੇ ਐਸ ਲਈ ਕਿਤੇ ਗੱਲ ਕਰ ਲੋ ਕਿਸਾਨ ਸਭ ਤੋਂ ਵੱਧ ਉੱਟ ਸੀ ਬੀਜੇਪੀ ਦੇ ਕਿਸਾਨ ਵੀ ਹੁਣ ਕਹਿੰਦਾ ਜਰ ਸਮਝੌ ਵਪਾਰੀ ਮਜ਼ਦੂਰ ਕਿਸਾਨ ਦੁਕਾਨਦਾਰ ਸਾਰੇ ਲੋਕਾਂ ਦੇ ਹੁਣ ਇਸ ਵੇਲੇ ਸਮਝੌਤਾ ਕਰੋ ਇਹ ਫਾਇਦਾ ਇਹਨਾਂ ਨੂੰ ਮਦਰੋਂ ਲਾਓ ਸਾਰਿਆਂ ਨੂੰ ਕਾਗਰਸ ਨਹੀਂ ਹੋਣੀ ਚਾਹੀਦੀ ਦੁਬਾਰਾ ਆਪ ਚਾਹੀਦੀ ਅਸੀਂ ਵੇਖ ਲਿਆ ਜਿੰਨੇ ਕੰਮ ਹੋਇਆ ਕਾਲੀ ਦਲ ਦੇ ਰਾਜ 'ਚ ਹੋਇਆ ਜਿੰਨੀ ਡਿਵੈਲਪਮੈਂਟ ਹੋਈ ਹੈ ਕਾਦੀਦਲ ਦੇ ਰਾਜ 'ਚ ਹੋਇਆ ਜਿੰਨੀਆਂ ਸੁਖ-ਸੁਖੂਤਾ ਮਿਲੀਆਂ ਕਾਲੀ ਦਲ ਦੇ ਰਾਜ 'ਚ ਮਿਲੀਆਂ ਨੇ ਸੋ ਲੋਕੀ ਚਾਹੁੰਦੇ ਨੇ ਹੁਣ ਅਸੀਂ ਲੋਕਾਂ ਦੀ ਗੱਲ ਹੈ ਤੇ ਲੋਕਾਂ ਦੀ ਗੱਲ ਤੋਂ ਕਿਸੇ ਤੋਂ ਪਿੱਛੇ ਨਹੀਂ ਹਟਿਆ ਜਾਣਾ ਜਿਹੜੀ ਗੱਲ ਨੂੰ ਲੋਕ ਚਾਹੁੰਦੇ ਹੁੰਦੇ ਹਨ ਨਾ ਉਹ ਗੱਲ ਖੀਰ ਕਰਨੀ ਪੈਂਦੀ ਹੈ ਪ੍ਰਧਾਨ ਜੀ ਪ੍ਰਧਾਨ ਜੀ ਭਾਈ ਉਹਨ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਪ੍ਰਧਾਨ ਦੀ ਡਿਊਟੀ ਬੋਲਣਾ ਨਹੀਂ ਹੁੰਦਾ ਜਿੱਨਾਂ ਚਿਰ ਕੋਈ ਗੱਲ ਸਿਰੇ ਨਾ ਚੜ ਜਾਈ ਉਹਨਾਂ ਚਿਰ ਬੋਲਣਾ ਨਹੀਂ ਹੁੰਦਾ ਬੋਲਣ ਚ ਕੋਈ ਫਾਇਦਾ ਨਹੀਂ ਹੁੰਦਾ ਅਸੀਂ ਮਾੜਾ ਮੁੱਟਾ ਬੋਲ ਸਕਦੇ ਆ ਜਿਹੜੀ ਲੋਕਾਂ ਦੀ ਗੱਲ ਲੋਕਾਂ ਦੀ ਗੱਲ ਅਸੀਂ ਉਹਨਾਂ ਨੂੰ ਵੀ ਦੱਸੀ ਹੈ ਕਿ ਪਬਲਿਕ ਚਾਹੁੰਦੀ ਹੈ ਸਾਰੀ ਤੇ ਸਾਡੇ ਨਾਲ ਤਾਂ ਉਹਨਾਂ ਨੂੰ ਵੱਧ ਬੰਦੇ ਮਿਲਦੇ ਸਾਡੇ ਨਾਲ ਤਾਂ ਉਹਨਾਂ ਨੂੰ ਕਿਤੇ ਜ਼ਿਆਦਾ ਮਿਲਦੇ ਨੇ ਉਹਨੂੰ ਸਾਰੇ ਪੰਜਾਬ ਦੇ ਵਿੱਚ ਤੇ ਸਾਨੂੰ ਚਲੋ ਪੰਜ ਚਾਰ ਜ਼ਿਲ੍ਹਿਆਂ ਦੇ ਨਾਲੋ ਤੇ ਉਹ ਸਾਰੇ ਬੱਚਾ ਬੱਚੀ ਚਾਹੁੰਦਾ ਹੈ ਸਾਰੇ ਪੰਜਾਬ ਦਾ ਕੀ ਸਮਝੌਤਾ ਹੋਣਾ ਚਾਹੀਦਾ But it's